ਬਸੰਤ ਮਹੱਲਾ ਪੰਜਵਾਂ। ਮਨ ਤਨ ਭੀਤਰ ਲਾਗੀ ਪਿਆਸ।
ਪਾਵਨ ਸ਼ਬਦ ਧੰਨ ਗੁਰੂ ਅਰਜਨ ਦੇਵ ਜੀ ਦੀ ਪਾਵਨ ਰਸਨਾ ਤੋਂ ਉਚਾਰਨ ਹੋਇਆ ਬਸੰਤ ਰਾਗ ਦੇ ਅੰਦਰ, ਜਿਸ ਦਾ ਆਪ ਸੰਗਤਾਂ ਨੇ ਪਾਠ ਸਰਵਣ ਕੀਤਾ ਹੈ। ਮਨ ਤਨ ਭੀਤਰ ਲਾਗੀ ਪਿਆਸ, ਪਿਆਸ ਦਾ ਅਰਥ ਇੱਥੇ ਪਿਆਰ ਹੈ। ਜਿਨ੍ਹਾਂ ਗੁਰੂ ਸਵਾਰਿਆਂ ਦੇ ਅੰਦਰ ਉਸ ਅਕਾਲ ਪੁਰਖ ਵਾਹਿਗੁਰੂ ਦੇ ਦਰਸ਼ਨਾਂ ਦਾ ਪਿਆਰ ਆ ਗਿਆ, ਉਸ ਅਕਾਲ ਪੁਰਖ ਵਾਹਿਗੁਰੂ ਦੇ ਦਰਸ਼ਨਾਂ ਦੀ ਪਿਆਸ ਲੱਗੀ ਏ। ਧੰਨ ਗੁਰੂ ਮਹਾਰਾਜ ਜੀ ਸੱਚੇ ਸਤਿਗੁਰ ਇਸ ਪਾਵਨ ਸ਼ਬਦ ਦੇ ਅੰਦਰ ਉਹਨਾਂ ਗੁਰਮੁਖਾਂ ਦੀ ਵਡਿਆਈ ਕਰਦੇ ਨੇ। ਧੰਨ ਗੁਰੂ ਅਰਜਨ ਦੇਵ ਜੀ ਦੇ ਅੰਦਰ ਵੀ ਉਸ ਪ੍ਰਭੂ ਪਰਮਾਤਮਾ ਦੇ ਪ੍ਰੇਮ ਦੀ ਪਿਆਸ ਲੱਗੀ ਹੈ। ਮਨ ਤਨ ਭੀਤਰ, ਮਨ ਤੇ ਤਨ ਦੇ ਅੰਦਰ ਹੇ ਅਕਾਲ ਪੁਰਖ ਵਾਹਿਗੁਰੂ, ਤੇਰੇ ਦਰਸ਼ਨਾਂ ਦੀ ਪਿਆਸ ਲੱਗੀ ਹੋਈ ਹੈ ਜੀ।
ਗੁਰ ਦਇਆਲ ਪੂਰੀ ਮੇਰੀ ਆਸ।
ਉਸ ਪਰਮਾਤਮਾ ਦੇ ਦਰਸ਼ਨਾਂ ਦੀ ਜਿਹੜੀ ਪਿਆਸ ਲੱਗੀ ਏ, ਇਸ ਪਿਆਸ ਨੂੰ ਪੂਰਿਆਂ ਕਰਨ ਦੇ ਸਮਰੱਥ ਨੇ ਗੁਰੂ। ਜਿਵੇਂ ਸਾਡੇ ਸਮਾਜ ਦੇ ਅੰਦਰ ਕੁਝ ਨਿਯਮ ਨੇ, ਕੁਝ ਰਸਮਾਂ ਨੇ, ਕੁਝ ਮਰਿਆਦਾ ਨੇ, ਉਹ ਸਮਾਜ ਨੇ ਬਣਾਈਆਂ ਨੇ। ਕਾਹਦੇ ਵਾਸਤੇ? ਕਿ ਸਮਾਜ ਦੇ ਵਿੱਚ ਬੁਰਿਆਈਆਂ ਨੇ ਜਿਹੜੀਆਂ ਇਹ ਜਨਮ ਨਾ ਲੈ ਸਕਣ। ਮੈਂ ਬੇਨਤੀ ਕਰਾਂ, ਥੋੜ੍ਹਾ ਵਿਚਾਰਾਂ ਦੇ ਨਾਲ ਜੁੜੋ, ਗੱਲ ਦੀ ਜ਼ਰੂਰ ਸਮਝ ਆਏਗੀ। ਸਾਡੇ ਸਮਾਜ ਨੇ ਕੁਝ ਮਰਿਆਦਾ ਬਣਾਈ ਏ, ਕੁਝ ਨਿਯਮ, ਰੂਲ, ਅਸੂਲ, ਰੀਤੀਆਂ, ਰਸਮਾਂ ਬਣਾਈਆਂ ਨੇ, ਬਜ਼ੁਰਗਾਂ ਨੇ ਬਣਾਈਆਂ ਨੇ। ਕਿਉਂ ਬਣਾਈਆਂ ਨੇ? ਕਿ ਸਮਾਜ ਦੇ ਵਿੱਚ ਕੁਰੀਤੀਆਂ, ਬੁਰਿਆਈਆਂ ਨੇ ਜਿਹੜੀਆਂ ਇਹ ਜਨਮ ਨਾ ਲੈ ਸਕਣ। ਜਿਵੇਂ ਦੋ ਪਰਿਵਾਰਾਂ ਦਾ ਜਦੋਂ ਆਪਸ ਦੇ ਵਿੱਚ ਰਿਸ਼ਤਾ ਬਣਦਾ ਹੈ, ਭਾਵ ਬੱਚੀ ਬੱਚੇ ਦਾ ਜਦੋਂ ਅਸੀਂ ਰਿਸ਼ਤਾ ਜੋੜਦੇ ਹਾਂ ਤੇ ਇੱਕ ਤੀਜੇ ਪਰਸਨ ਦੀ ਲੋੜ ਹੁੰਦੀ ਹੈ, ਜਿਹਨੂੰ ਅਸੀਂ ਕਹਿੰਦੇ ਹਾਂ ਵਿਚੋਲਾ। ਇਹ ਰਸਮ ਹੈ ਜਿਹੜੀ ਇਹ ਸਾਡੇ ਬਜ਼ੁਰਗਾਂ ਨੇ ਬਣਾਈ ਹੈ।
ਕਿਉਂ ਬਣਾਈ ਏ? ਕਿ ਕੋਈ ਵੀ ਕੁਰੀਤੀ ਏ ਜਿਹੜੀ ਉਹ ਜਨਮ ਨਾ ਲੈ ਸਕੇ, ਕੋਈ ਵੀ ਬੁਰਿਆਈ ਏ ਜਿਹੜੀ ਉਹ ਜਨਮ ਨਾ ਲੈ ਸਕੇ। ਇਸ ਤਰ੍ਹਾਂ ਦੀਆਂ ਹੋਰ ਵੀ ਬੜੀਆਂ ਰਸਮੋ ਰਿਵਾਜ ਨੇ, ਰੀਤੀਆਂ ਨੇ ਜਿਹੜੀਆਂ ਸਾਡੇ ਸਮਾਜ ਨੇ ਬਣਾਈਆਂ ਨੇ, ਤੇ ਉਹ ਸਾਰੀਆਂ ਹਨ ਇਸ ਵਾਸਤੇ ਕਿ ਸਮਾਜ ਦੇ ਵਿੱਚ ਬੁਰਿਆਈਆਂ ਨਾ ਆਉਣ, ਸਮਾਜ ਜਿਹੜਾ ਇਹ ਸਾਫ਼ ਤੇ ਸੁਥਰਾ ਰਵੇ। ਫਿਰ ਅਸੀਂ ਕੁਝ ਬਲਾਦਰੀਆਂ ਵੀ ਛੱਡਦੇ ਹਾਂ, ਆਪਦਾ ਪਿੰਡ ਵੀ ਛੱਡਦੇ ਹਾਂ, ਕੁਝ ਸਾਡੇ ਰਿਸ਼ਤੇਦਾਰ ਹੁੰਦੇ ਨੇ, ਸਾਕ ਸੰਬੰਧੀ ਹੁੰਦੇ ਨੇ, ਉਹਨਾਂ ਦੇ ਵੀ ਕੁਝ ਗੋਤਾਂ ਜਾਤਾਂ ਵੀ ਛੱਡਦੇ ਹਾਂ ਅਸੀਂ। ਉਹ ਇਸ ਵਾਸਤੇ ਕਿ ਸਮਾਜ ਜਿਹੜਾ ਇਹਦੇ ਵਿੱਚ ਸੁਧਾਰ ਰਹੇ, ਸੁਥਰਾ ਬਣਿਆ ਰਵੇ। ਉਵੇਂ ਜਿਵੇਂ ਮੈਂ ਜਿੱਥੇ ਗੱਲ ਲੈ ਕੇ ਆਉਣੀ ਏ, ਉਸ ਪਰਮਾਤਮਾ ਦੀ ਵੀ ਕੁਦਰਤ ਦੇ ਵਿੱਚ ਇੱਕ ਮਰਿਆਦਾ ਕਾਇਮ ਕੀਤੀ ਹੋਈ ਹੈ, ਤੇ ਉਹ ਮਰਿਆਦਾ ਹੈ ਕਿ ਜਦੋਂ ਆਤਮਾ ਤੇ ਪਰਮ ਆਤਮਾ ਦਾ ਆਪਸ ਦੇ ਵਿੱਚ ਮੇਲ ਹੁੰਦਾ ਹੈ, ਇਹਦੀ ਵਿਚੋਲਗੀ ਗੁਰੂ ਕਰਦਾ ਹੈ। ਮੈਂ ਇੱਥੇ ਗੱਲ ਲੈ ਕੇ ਆਉਣੀ ਸੀ। ਤੇ ਗੁਰਬਾਣੀ ਦੇ ਅੰਦਰ ਇਸ ਤਰ੍ਹਾਂ ਦੇ ਬੜੇ ਦ੍ਰਿਸ਼ਟਾਂਤ ਵੀ ਮਿਲਦੇ ਨੇ। ਗੁਰਬਾਣੀ ਦੇ ਅੰਦਰ ਇਸ ਤਰ੍ਹਾਂ ਦੇ ਬੜੇ ਉਦਾਹਰਨ ਵੀ ਗੁਰੂ ਮਹਾਰਾਜ ਜੀ ਨੇ ਦਿੱਤੇ ਨੇ। ਵਿੱਚ ਨਾ ਕੋਈ ਕਰ ਸਕੇ ਕਿਸਥੇ ਰੋਵੇ ਰੋਜ਼, ਵਿੱਚ ਨਾ ਕੋਈ ਕਰ ਸਕੇ ਕਿਸਥੇ ਰੋਵੇ ਰੋਜ਼। ਹੁਣ ਵਿੱਚ ਦਾ ਅਰਥ ਵਿਚੋਲਾ ਹੈ। ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਉਸ ਪਰਮਾਤਮਾ ਦੇ ਨਾਲ ਤੇਰੇ ਮੇਲ ਦੀ ਜਿਹੜੀ ਵਿਚੋਲਗੀ ਹੈ ਨਾ, ਉਹ ਕੋਈ ਨਹੀਂ ਕਰ ਸਕੇਗਾ। ਫਿਰ ਤੂੰ ਕਿਹਦੇ ਅੱਗੇ ਰੋਜ਼ ਰੋਵੇਂਗਾ, ਕਿਹਦੇ ਅੱਗੇ ਰੋਈਏ? ਜਿਵੇਂ ਅਸੀਂ ਵਿਚੋਲੇ ਨੂੰ ਕਹਿੰਦੇ ਹਾਂ, ਅੱਜ ਕੱਲ੍ਹ ਤਾਂ ਚਲੋ ਇਹ ਧੰਦਾ ਬਣ ਗਿਆ ਹੈ। ਪਹਿਲੋਂ ਸਾਡੇ ਸਮਾਜ ਦੇ ਵਿੱਚ ਇਹ ਧੰਦਾ ਨਹੀਂ ਸੀ, ਬੜਾ ਸੁਧਾਰ ਸੀ ਸਮਾਜ ਦਾ। ਲਾਲਚੀ ਲੋਕਾਂ ਨੇ ਇਸ ਨੂੰ ਬਿਜ਼ਨਸ ਬਣਾ ਲਿਆ। ਪਹਿਲੋਂ ਇਹਨੂੰ ਪੁੰਨ ਸਮਝਦੇ ਹੁੰਦੇ, ਇਸ ਨੂੰ ਚੰਗਾ ਕਰਮ ਜਾਣਦੇ ਹੋਏ ਨਾ, ਤੇ ਲੋਕੀ ਸੀ ਜਿਹੜੇ ਉਹਨਾਂ ਦੇ ਅੰਦਰ ਉਤਸ਼ਾਹ ਹੁੰਦਾ, ਇੱਕ ਭਲਾ ਸਮਝਦੇ, ਪਰਉਪਕਾਰ ਸਮਝਦੇ, ਇੱਕ ਗੁਣ ਸਮਝਦੇ। ਪਰ ਹੁਣ ਜਿਹੜਾ ਸਮਾਜ ਏ, ਹੁਣ ਥੋੜ੍ਹਾ ਜਿਹਾ ਮਾਇਆਧਾਰੀ ਹੋ ਗਿਆ, ਜਿਸ ਕਰਕੇ ਬੜੇ ਵਿਗਾੜ ਆ ਗਏ ਨੇ। ਇਹਦੀਆਂ ਵੀ ਦੁਕਾਨਾਂ ਖੁੱਲ੍ਹ ਗਈਆਂ ਨੇ। ਸ਼ਹਿਰਾਂ ਵਿੱਚ ਤੇ ਆਮ ਹੀ ਏ, ਦੁਕਾਨ ਦੇ ਉੱਤੇ ਲਿਖਿਆ ਹੁੰਦਾ ਹੈ ਇੱਥੇ ਰਿਸ਼ਤੇ ਕਰਾਏ ਜਾਂਦੇ ਨੇ। ਸੋ ਗੁਰੂ ਮਹਾਰਾਜ ਜੀ ਸੱਚੇ ਸਤਿਗੁਰ ਕਿਰਪਾ ਕਰਦੇ ਨੇ, ਵਿੱਚ ਨਾ ਕੋਈ ਕਰ ਸਕੇ ਕਿਸ ਤੇ ਰੋਵੇ ਰੋਜ਼। ਤੇਰਾ ਤੇ ਉਸ ਪਰਮਾਤਮਾ ਦਾ ਜਿਹੜਾ ਮੇਲ ਹੈ ਨਾ, ਉਹ ਗੁਰੂ ਤੋਂ ਬਿਨਾਂ ਕੋਈ ਨਹੀਂ ਕਰਾ ਸਕੇਗਾ। ਤੂੰ ਕਿਹਦੇ ਅੱਗੇ ਰੋਜ਼ ਰੋਣਾ ਕਰੇਗਾ? ਜਿਹਦੇ ਅੱਗੇ ਮਰਜ਼ੀ ਰੋਈ ਜਾ, ਉਸ ਦਾ ਮੇਲ ਜਿਹੜਾ ਉਹ ਗੁਰੂ ਕਰਾ ਸਕੇਗਾ। ਗੁਰ ਪਿਰ ਹਾਮਾ ਤਾਂ ਭਰੇ, ਇੱਥੇ ਵੀ ਉਹ ਹਾਮਾ ਦਾ ਅਰਥ ਵਿਚੋਲਗੀ ਏ। ਜਿਵੇਂ ਵਿਚੋਲੇ ਦਾ ਸੁਭਾਅ ਹੁੰਦਾ ਏ, ਉਹ ਕਹਿ ਦਿੰਦਾ ਹਾਂ ਮੈਂ ਇਹਨੂੰ ਜਾਣਦਾ ਭਾਈ, ਚੰਗਾ ਪਰਿਵਾਰ ਏ। ਉਸੇ ਤਰ੍ਹਾਂ ਫਿਰ ਗੁਰੂ ਵੀ ਹਾਮੀ ਭਰਦਾ, ਇਹਨੂੰ ਆਖਦੇ ਨੇ ਹਾਮੀ ਭਰਨੀ। ਗੁਰੂ ਵੀ ਹਾਮੀ ਭਰਦਾ, ਮੇਰਾ ਸਿੱਖ ਹੈ ਭਾਈ, ਮੈਂ ਇਸ ਨੂੰ ਜਾਣਦਾ, ਮੇਰੇ ਨਾਲ ਦੇ ਨਾਲ ਇਹ ਜੁੜਿਆ ਹੈ। ਸੋ ਇੱਥੇ ਵੀ ਗੁਰੂ ਮਹਾਰਾਜ ਜੀ ਨੇ ਕਿਰਪਾ ਕੀਤੀ ਏ। ਗੁਰ ਦਿਆਲ ਪੂਰੀ ਮੇਰੀ ਆਸ, ਮੇਰੇ ਅੰਦਰ ਆਸ ਸੀ ਕਿ ਮੈਂ ਪਰਮਾਤਮਾ ਨੂੰ ਪ੍ਰਾਪਤ ਕਰ ਲਵਾਂ, ਮੈਂ ਵਾਹਿਗੁਰੂ ਨੂੰ ਮਿਲ ਲਵਾਂ, ਮੇਰੇ ਅੰਦਰ ਉਸ ਵਾਹਿਗੁਰੂ ਦਾ ਪ੍ਰਗਟਾਵਾ ਹੋ ਜਾਵੇ, ਮੇਰਾ ਜੀਵਨ ਜਿਹੜਾ ਇਹ ਸਫਲਾ ਹੋ ਜਾਵੇ। ਤੇ ਇਹ ਫਿਰ ਵਿਚੋਲਗੀ ਕਿਹਨੇ ਕੀਤੀ? ਗੁਰ ਦਿਆਲ, ਗੁਰੂ ਨੇ। ਗੁਰੂ ਦਿਆਲੂ ਏ, ਪੂਰੀ ਮੇਰੀ ਆਸ, ਉਹਦੀ ਰਹਿਮਤ ਦੇ ਨਾਲ ਇਹ ਮੇਰੀ ਆਸ ਹੈ ਜਿਹੜੀ ਪਰਮਾਤਮਾ ਨੂੰ ਪ੍ਰਾਪਤ ਕਰਨ ਵਾਲੀ ਉਹ ਪੂਰੀ ਹੋਈ ਹੈ। ਕਿਉਂਕਿ ਮੇਰੇ ਅੰਦਰ ਮਨ ਤਨ ਭੀਤਰ ਲਾਗੀ ਪਿਆਸ, ਮੇਰੇ ਮਨ ਤੇ ਤਨ ਦੇ ਵਿੱਚ ਪਰਮਾਤਮਾ ਦੀ ਪ੍ਰਾਪਤੀ ਦੀ ਪਿਆਸ ਲੱਗੀ ਹੋਈ ਹੈ ਜੀ।
ਕਿਲ ਬਿਖ ਕਾਟੇ ਸਾਧ ਸੰਗ।
ਪਰਮਾਤਮਾ ਦੇ ਨਾਲ ਸਾਡਾ ਮੇਲ ਨਾ ਹੋਣ ਦਾ ਕਾਰਨ ਹੈ ਸਾਡੇ ਪਾਪ। ਜਿਹੜੇ ਸਾਡੇ ਪਾਪ ਨੇ ਉਹ ਪਰਮਾਤਮਾ ਦੇ ਨਾਲ ਸਾਡਾ ਮੇਲ ਨਹੀਂ ਹੋਣ ਦਿੰਦੇ। ਉਹਨਾਂ ਨੂੰ ਫਿਰ ਕਿੱਲ ਵੇਖ ਆਖਿਆ ਹੈ। ਕਿੱਲ ਵੇਖ, ਵੈਸੇ ਕਿੱਲ ਵੇਖ ਦਾ ਵੇਖ ਦਾ ਅਰਥ ਹੁੰਦਾ ਜ਼ਹਿਰ, ਤੇ ਕਿੱਲ ਦਾ ਅਰਥ ਕਿੱਲ ਹੀ ਏ। ਕੋਈ ਸਮਾਂ ਸੀ ਸਮਾਜ ਦੇ ਵਿੱਚ ਵਿਗਾੜ ਪਾ ਦਿੰਦਾ ਤੇ ਫਿਰ ਜ਼ਹਿਰ ਵਾਲੇ ਜਿਹੜੇ ਕਿੱਲ ਸਨ ਨਾ ਉਹਦੇ ਸਰੀਰ ਦੇ ਵਿੱਚ ਖੋਭੇ ਜਾਂਦੇ। ਉਹ ਫਿਰ ਜ਼ਖਮ ਸੀ ਜਿਹੜਾ ਉਹਦੇ ਵਿੱਚ ਜ਼ਹਿਰ ਭਰਿਆ ਜਾਂਦਾ, ਜਿਸ ਦੇ ਨਾਲ ਉਹ ਬੜਾ ਦੁਖੀ ਹੋ ਕੇ ਮਰਦਾ। ਹੁਣ ਜਿਹੜੇ ਸਾਡੇ ਕੀਤੇ ਹੋਏ ਪਾਪ ਨੇ ਨਾ, ਜਿਹੜੇ ਸਾਡੇ ਕੀਤੇ ਹੋਏ ਕੁਕਰਮ ਨੇ, ਉਹ ਵੀ ਸਾਨੂੰ ਐਵੇਂ ਦੁਖੀ ਕਰਦੇ ਨੇ, ਸਰੀਰ ਕਰਕੇ ਵੀ ਤੇ ਮਨ ਕਰਕੇ ਵੀ। ਜੇ ਅਸੀਂ ਮਨ ਕਰਕੇ ਪਾਪ ਕੀਤੇ ਨੇ ਫਿਰ ਮਨ ਕਰਕੇ ਦੁਖੀ ਹੁੰਨੇ ਆ, ਜੇ ਸਰੀਰ ਕਰਕੇ ਪਾਪ ਕੀਤੇ ਨੇ ਫਿਰ ਸਰੀਰ ਕਰਕੇ ਹੁੰਨੇ ਆ ਦੁਖੀ। ਇਹ ਜਿਹੜੇ ਇਸ ਤਰ੍ਹਾਂ ਦੇ ਪਾਪ ਕਰਮ ਨੇ, ਇਹ ਸਾਨੂੰ ਪਰਮਾਤਮਾ ਦੇ ਨਾਲ ਮਿਲਣ ਹੀ ਨਹੀਂ ਦਿੰਦੇ। ਇੱਕ ਉਦਾਹਰਨ ਦਿਆਂ, ਜੇ ਸਾਡਾ ਸਰੀਰ ਤੰਦਰੁਸਤ ਹੋਵੇਗਾ, ਘਰ ਦੇ ਵਿੱਚ ਕਲਾ ਕਲੇਸ਼ ਨਹੀਂ ਹੋਵੇਗਾ, ਤੇ ਸਾਡਾ ਮਨ ਹੈ ਨਾ ਜਿਹੜਾ ਉਹ ਨਿਤਨੇਮ ਦੇ ਵਿੱਚ ਵੀ ਲੱਗੇਗਾ, ਬਾਣੀ ਪੜ੍ਹਨ ਦੇ ਵਿੱਚ ਵੀ ਲੱਗੇਗਾ, ਸਿਮਰਨ ਕਰਨ ਦੇ ਵਿੱਚ ਵੀ ਲੱਗੇਗਾ। ਜੇ ਸਾਡਾ ਸਰੀਰ ਉੱਤਾ ਹੀ ਨਹੀਂ ਕਰਦਾ, ਸਾਡੇ ਤੋਂ ਉੱਠਿਆ ਹੀ ਨਹੀਂ ਜਾਂਦਾ, ਘਰ ਦੇ ਵਿੱਚ ਪਰਿਵਾਰ ਦਾ ਥਪਾਕ ਹੀ ਨਹੀਂ, ਇੱਕ ਇੱਧਰ ਨੂੰ ਖਿੱਚਦਾ, ਦੋ ਇੱਧਰ ਨੂੰ ਖਿੱਚਦੇ ਨੇ, ਆਪਸ ਦੇ ਵਿੱਚ ਭੈਣ ਭਰਾ, ਭਰਾ ਭਰਾ, ਮਾਂ ਪਿਓ, ਧੀਆਂ, ਸਾਰਾ ਪਰਿਵਾਰ ਹੈ ਜਿਹੜਾ ਵਿਗੜਿਆ ਹੋਇਆ, ਇੱਕ ਦੂਜੇ ਦੇ ਨਾਲ ਖਹਿਬਾਜ਼ੀ ਕਰਦਾ ਹੈ, ਗੁੱਥਮ ਗੁੱਥੀ ਹੋ ਰਹੇ ਨੇ। ਤੇ ਉੱਥੇ ਦੱਸੋ ਆਪਾਂ ਕਿਵੇਂ ਸਵੇਰੇ ਦੋ ਵਜੇ ਤਿੰਨ ਵਜੇ ਉੱਠ ਕੇ ਸਿਮਰਨ ਕਰ ਲਵਾਂਗੇ? ਨਹੀਂ ਹੋਏਗਾ। ਹੁਣ ਇਹ ਹੋ ਕਿਉਂ ਰਿਹਾ ਏ? ਇਹ ਕਰਮਾਂ ਕਰਕੇ ਹੋ ਰਿਹਾ ਏ। ਮੈਂ ਨਹੀਂ ਕਹਿ ਰਿਹਾ, ਗੁਰਬਾਣੀ ਕਹਿ ਰਹੀ ਏ। ਗੁਰਬਾਣੀ ਆਖਦੀ ਕਿਰਤ ਕਰਮ ਕੇ ਵਿਛੜੇ, ਤੂੰ ਵਿਛੜਿਆ ਕਿਉਂ ਏ? ਕਿਰਤ ਕਰਮ, ਤੂੰ ਕਰਮ ਕੀਤੇ ਨੇ, ਉਹ ਕਰਮ ਨੇ ਨਾ ਜਿਹੜੇ, ਉਹ ਤੈਨੂੰ ਬੰਦਗੀ ਨਹੀਂ ਕਰਨ ਦੇ ਰਹੇ। ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ। ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਕਿਰਪਾ ਕਰਕੇ ਮੇਲਣਾ ਕਰ, ਮੈਂ ਆਪਣੇ ਕੀਤੇ ਹੋਏ ਕਰਮਾਂ ਕਰਕੇ ਤੇਰੇ ਤੋਂ ਦੂਰ ਹਾਂ, ਤੇਰੇ ਤੋਂ ਵਿਛੜਿਆ। ਹੁਣ ਗੁਰੂ ਮਹਾਰਾਜ ਜੀ ਇੱਥੇ ਰਹਿਮਤ ਕਰਦੇ ਨੇ, ਕਿਲਵਿਖ ਕਾਟੇ ਸਾਧ ਸੰਗ। ਇਹ ਹੁਣ ਸਾਡੇ ਕੀਤੇ ਹੋਏ ਪਾਪ ਨੇ ਜਿਹੜੇ ਕਿੱਥੇ ਕੱਟੇ ਜਾਣਗੇ? ਇਹ ਸੰਗਤ ਦੇ ਵਿੱਚ ਆਏ ਤੋਂ ਕੱਟੇ ਜਾਣਗੇ। ਧੰਨ ਗੁਰੂ ਨਾਨਕ ਦੇਵ ਜੀ ਦੇ ਸਮੇਂ ਤੋਂ ਅੱਜ ਤੱਕ ਦਾ ਜਿਤਨਾ ਵੀ ਸਮਾਂ ਹੈ, ਛੇ ਸਦੀਆਂ ਦਾ ਸਮਾਂ ਹੋ ਚੱਲਿਆ, ਹੋਇਆ ਨਹੀਂ ਹੋ ਚੱਲਿਆ, ਛੇ ਸੌ ਸਾਲ ਹੋ ਚੱਲੇ ਨੇ। ਸੌ ਸਾਲ ਦੀ ਇੱਕ ਸਦੀ ਹੁੰਦੀ ਹੈ। ਤੇ ਗੁਰੂ ਨਾਨਕ ਦੇਵ ਜੀ ਸੱਚੇ ਸਤਿਗੁਰ ਨੇ ਜਿੱਥੇ ਵੀ ਜਾਇਆ ਕਰਦੇ ਸਨ, ਉੱਥੇ ਇੱਕੋ ਤੇ ਇੱਕ ਹੀ ਉਪਦੇਸ਼ ਹੁੰਦਾ ਸੀ, ਤੁਸੀਂ ਇੱਕ ਸਾਂਝੀ ਥਾਂ ਬਣਾਓ, ਜਿਹਨੂੰ ਧਰਮਸਾਲ ਆਖਦੇ ਸਨ। ਉਦੋਂ ਧਰਮਸਾਲ ਆਖਿਆ ਜਾਂਦਾ ਸੀ। ਤੁਸੀਂ ਇੱਕ ਸਾਂਝੀ ਥਾਂ ਬਣਾਓ, ਉੱਥੇ ਸੁਬਾਹ ਤੇ ਸ਼ਾਮ ਨੂੰ ਸਾਰੇ ਇਕੱਤਰ ਹੋਵੋ ਤੇ ਬੰਦਗੀ ਕਰੋ। ਇਹਨੂੰ ਆਖਦੇ ਨੇ ਸਤ ਸੰਗਤ। ਹੁਣ ਗੁਰੂ ਨਾਨਕ ਦੇਵ ਜੀ ਨੇ ਇਹ ਮਰਿਆਦਾ ਕਿਉਂ ਚਲਾਈ? ਜਿੱਥੇ ਨਾਮ ਜਪਣਾ ਜ਼ਰੂਰੀ ਹੈ, ਸਿਮਰਨ ਕਰਨਾ ਜ਼ਰੂਰੀ ਹੈ, ਬਾਣੀ ਪੜ੍ਹਨੀ ਜ਼ਰੂਰੀ ਹੈ, ਉੱਥੇ ਸਤ ਸੰਗਤ ਕਰਨੀ ਵੀ ਜ਼ਰੂਰੀ ਹੈ। ਕਿਉਂਕਿ ਸਤ ਸੰਗਤ ਤੋਂ ਬਿਨਾਂ ਸਾਡੇ ਇਸ ਤਰ੍ਹਾਂ ਦੇ ਪਾਪ ਨੇ ਜਿਹੜੇ ਉਹ ਨਹੀਂ ਕੱਟੇ ਜਾ ਸਕਦੇ। ਕਿਲਵਿਖ ਕਾਟੇ ਸਾਧ ਸੰਗ, ਸੰਗਤ ਦੇ ਵਿੱਚ ਆਣ ਕੇ ਪਾਪ ਕੱਟੇ ਜਾਂਦੇ ਨੇ, ਤੇ ਜਦੋਂ ਤੱਕ ਇਹ ਪਾਪ ਨਹੀਂ ਕੱਟੇ ਜਾਂਦੇ, ਗੁਰੂ ਮਹਾਰਾਜ ਜੀ ਨੇ ਬੜਾ ਸੋਹਣਾ ਇੱਥੇ ਉਦਾਹਰਨ ਦਿੱਤਾ ਵੀ ਉਦੋਂ ਤੱਕ ਤੇਰਾ ਪਰਮਾਤਮਾ ਦੇ ਨਾਲ ਮੇਲ ਨਹੀਂ ਹੋਏਗਾ। ਪਹਿਲੀ ਪੌੜੀ ਦੀਆਂ ਦੋ ਤੁਕਾਂ ਨੇ। ਮਨ ਤਨ ਭੀਤਰ ਲਾਗੀ ਪਿਆਸ, ਸਾਡੇ ਅੰਦਰ ਤੇਰੇ ਦਰਸ਼ਨਾਂ ਦੀ ਪਿਆਸ ਲੱਗੀ ਏ। ਤੇ ਦੂਜੀ ਤੁਕ ਦੇ ਵਿੱਚ ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਹੁਣ ਇਹ ਜਿਹੜੀ ਪਰਮਾਤਮਾ ਨੂੰ ਪ੍ਰਾਪਤ ਕਰਨ ਵਾਲੀ ਪਿਆਸ ਸੀ, ਇਹ ਪੂਰੀ ਕਿਵੇਂ ਹੋਈ ਏ? ਗੁਰੂ ਦੀ ਕਿਰਪਾ ਦੇ ਨਾਲ, ਗੁਰੂ ਨੇ ਦਇਆ ਕੀਤੀ ਏ। ਤੇ ਫਿਰ ਜਿਹੜੇ ਪਾਪ ਸਨ ਉਹ ਤਾਂ ਮਿਲਣ ਹੀ ਨਹੀਂ ਦਿੰਦੇ, ਉਹ ਕਿੱਧਰ ਗਏ? ਕਿਲਬਿਖ ਕਾਟੇ ਸਾਧ ਸੰਗ, ਉਹ ਪਾਪ ਸਾਡੇ ਜਿਹੜੇ ਨੇ ਉਹ ਸੰਗਤ ਦੇ ਵਿੱਚ ਕੱਟੇ ਗਏ ਨੇ। ਮੈਂ ਇੱਕ ਵਾਰੀ ਫਿਰ ਥੋੜ੍ਹਾ ਜਿਹਾ ਦੁਹਰਾਵਾਂਗਾ ਤਾਂ ਕਿ ਸਾਨੂੰ ਸੰਗਤ ਦੇ ਮਹੱਤਮ ਦਾ ਪਤਾ ਲੱਗ ਜਾਵੇ ਵੀ ਅਸੀਂ ਜਿਹੜੀ ਸੰਗਤ ਕਰਦੇ ਹਾਂ ਇਸ ਦਾ ਕਿਤਨਾ ਕੁ ਜ਼ਿਆਦਾ ਮਹੱਤਮ ਹੈ। ਧੰਨ ਗੁਰੂ ਜੀ ਨੇ ਪਹਿਲੀ ਤੁਕ ਦੇ ਵਿੱਚ ਆਖਿਆ, ਮਨ ਤਨ ਭੀਤਰ ਲਾਗੀ ਪਿਆਸ, ਸਾਡੇ ਅੰਦਰ ਨਾ ਪਰਮਾਤਮਾ ਦੇ ਦਰਸ਼ਨਾਂ ਦੀ ਚਾਹਨਾ ਹੋਊਗੀ। ਗੁਰਦਿਆਲ ਪੂਰੀ ਮੇਰੀ ਆਸ, ਫਿਰ ਗੁਰੂ ਨੇ ਕਿਰਪਾ ਕੀਤੀ, ਭਾਵ ਗੁਰੂ ਨੇ ਵਿਚੋਲਗੀ ਕੀਤੀ ਤੇ ਸਾਡਾ ਜਿਹੜਾ ਪਰਮਾਤਮਾ ਦੇ ਨਾਲ ਮੇਲ ਕਰਾ ਦਿੱਤਾ। ਸਿੱਧੇ ਲਫ਼ਜ਼ਾਂ 'ਚ ਬੋਲ ਰਿਹਾ ਮੈਂ, ਕੋਈ ਕੁੰਡੀ ਨਹੀਂ ਪਾ ਰਿਹਾ, ਕੋਈ ਅਰਬੀ ਫਾਰਸੀ ਜਾਂ ਅੰਗਰੇਜ਼ੀ ਨਹੀਂ ਬੋਲ ਰਿਹਾ ਕਿ ਗੁਰੂ ਨੇ ਕਿਰਪਾ ਕੀਤੀ, ਗੁਰੂ ਵਿਚੋਲਾ ਬਣ ਕੇ ਉਹਨੇ ਮਿਲਾ ਦਿੱਤਾ। ਫਿਰ ਪਾਪ ਕਿੱਧਰ ਗਏ? ਪਾਪ ਤਾਂ ਮਿਲਣ ਨਹੀਂ ਦਿੰਦੇ, ਪਾਪ ਤਾਂ ਪਾਠ ਵੀ ਨਹੀਂ ਕਰਨ ਦਿੰਦੇ, ਪਾਪ ਤਾਂ ਸੰਗਤ ਵੀ ਨਹੀਂ ਕਰਨ ਦਿੰਦੇ। ਇੱਕ ਗੁਰੂ ਸਵਾਰੇ ਨੇ ਆਖਿਆ ਏ, ਪੂਰਬ ਕਰਮ ਕੇ ਪਾਪ ਤੇ ਹਰ ਜਸ ਸੁਣਾ ਨਾ ਜਾਏ। ਸਾਡੇ ਪਿਛਲੇ ਜਨਮਾਂ ਦੇ ਕੀਤੇ ਹੋਏ ਮਾੜੇ ਕਰਮਾਂ ਦਾ ਫਲ ਇਹ ਹੈ ਕਿ ਸਾਡੇ ਤੋਂ ਰੱਬ ਦਾ ਜਸ ਹੈ ਜਿਹੜਾ ਸੰਗਤ ਦੇ ਵਿੱਚ ਬੈਠ ਕੇ ਨਹੀਂ ਸੁਣਿਆ ਜਾਂਦਾ। ਜਿੱਥੇ ਉਹ ਪਾਪ ਕੱਟੇ ਜਾਣੇ ਨੇ ਨਾ, ਜਿੱਥੇ ਵਾਹਿਗੁਰੂ ਨੇ ਕਿਰਪਾ ਕਰਨੀ ਹੈ ਨਾ, ਉੱਥੇ ਸਾਡੇ ਤੋਂ ਆਇਆ ਹੀ ਨਹੀਂ ਜਾਂਦਾ। ਫਿਰ ਹੁੰਦਾ ਕੀ ਏ ਕਿ ਉਂਘੇ ਆ, ਮੈਂ ਵੇਖਦਾ, ਗੁੱਸਾ ਨਾ ਕਰਿਓ, ਕਦੇ ਕਦੇ ਮੈਂ ਤੁਹਾਡੇ ਮੂੰਹ ਵੱਲ ਵੇਖ ਲੈਣਾ, ਵਿੱਚ ਇੱਕ ਦੋ ਜਾਣੇ ਸੁੱਤੇ ਪਏ ਹੁੰਦੇ ਨੇ। ਕਹਿ ਉਂਘੇ ਸੁੱਤੇ ਪਏ ਨੇ, ਕਹਿ ਉਂਘੇ ਕਹਿ ਲੜ ਮਰੇ, ਜਾਂ ਫਿਰ ਇੱਥੇ ਲੜ ਪੈਂਦੇ ਨੇ, ਕਹਿ ਘਰ ਨੂੰ ਉੱਠ ਜਾਏ, ਜਾਂ ਫਿਰ ਘਰ ਨੂੰ ਚਲੇ ਜਾਂਦੇ ਨੇ। ਤਿੰਨ ਕੰਮ ਹੋ ਰਹੇ ਨੇ। ਤੇ ਹੁੰਦਾ ਕਿਉਂ ਹੈ? ਪੂਰਬ ਕਰਮ ਕੇ ਪਾਪ ਤੇ, ਪਿਛਲੇ ਜਨਮਾਂ ਦੇ ਕੀਤੇ ਹੋਏ ਪਾਪ ਨੇ, ਹਰ ਜਸ ਸੁਣਾ ਨਾ ਜਾਏ। ਹੁਣ ਗੁਰੂ ਮਹਾਰਾਜ ਜੀ ਇੱਥੇ ਕਿਰਪਾ ਕਰਦੇ ਨੇ ਵੀ ਪਾਪ ਨੇ ਜਿਹੜੇ ਮਿਲਣ ਨਹੀਂ ਦਿੰਦੇ, ਫਿਰ ਇਹਨਾਂ ਦਾ ਕੀ ਬਣਿਆ? ਕਿਲਬਿਖ ਕਾਟੇ ਸਾਧ ਸੰਗ, ਇਹ ਸੰਗਤ ਦੇ ਵਿੱਚ ਅਸੀਂ ਆਉਂਦੇ ਸੀ ਤੇ ਸਾਡੇ ਪਾਪ ਨੇ ਜਿਹੜੇ ਸੰਗਤ ਦੇ ਵਿੱਚ ਕੱਟੇ ਗਏ। ਹਾਂਜੀ,
ਨਾਮ ਜਪਿਓ ਹਰਿ ਨਾਮ ਰੰਗ।
ਤੇ ਉਸ ਪਰਮਾਤਮਾ ਦਾ ਨਾਮ ਜਿਹੜਾ ਉਹ ਅਸੀਂ ਜਪਣਾ ਕੀਤਾ ਹਰੀ ਪਰਮਾਤਮਾ ਦੇ ਪ੍ਰੇਮ ਰੰਗ ਦੇ ਵਿੱਚ। ਗੱਲ ਬੜੀ ਪਕੜ ਵਾਲੀ ਏ, ਜੇ ਕਿਤੇ ਸਮਝ ਆ ਜਾਵੇ ਤੇ ਅੱਜ ਹੀ ਸਾਡਾ ਭਲਾ ਹੋ ਜਾਏਗਾ। ਜਿਵੇਂ ਬਾਬਾ ਫਰੀਦ ਜੀ ਦਾ ਇੱਕ ਸ਼ਬਦ ਹੈ, ਮਨ ਮਚਿੰਦੜੀਏ, ਥੋੜ੍ਹਾ ਜਿਹਾ ਮੈਨੂੰ ਸ਼ਬਦ ਵਿਸਰ ਗਿਆ ਹੈ। ਸੂਹੀ ਰਾਗਣੀ ਦੇ ਅੰਦਰ ਇਹ ਸ਼ਬਦ ਹੈ ਬਾਬਾ ਫਰੀਦ ਜੀ ਦਾ, ਉਹਦਾ ਮੈਨੂੰ ਅਰਥ ਯਾਦ ਹੈ, ਸ਼ਬਦ ਥੋੜ੍ਹਾ ਮੈਨੂੰ ਵਿਸਰ ਗਿਆ ਹੈ। ਸੂਹੀ ਰਾਗਣੀ ਦੇ ਵਿੱਚ ਬਿਲਕੁਲ ਭਗਤਾਂ ਦੀ ਬਾਣੀ ਤੇ ਅਖੀਰ ਤੇ ਆਣ ਕੇ ਇਹ ਸ਼ਬਦ ਆਉਂਦਾ ਹੈ ਤੇ ਬਾਬਾ ਫਰੀਦ ਜੀ ਦਾ ਸ਼ਬਦ ਹੈ। ਉੱਥੇ ਬਾਬਾ ਫਰੀਦ ਜੀ ਨੂੰ ਕਿਸੇ ਜਗਿਆਸੂ ਨੇ ਸਵਾਲ ਕੀਤਾ ਹੈ ਵੀ ਪਰਮਾਤਮਾ ਦੇ ਨਾਲ ਨਹੀਂ ਉਹ ਮਿਲਿਆ ਜਾਂਦਾ, ਤੇ ਬਾਬਾ ਫਰੀਦ ਜੀ ਕਹਿੰਦੇ ਨੇ ਮਨ ਮਚਿੰਦੜੀਆਂ, ਜਿਹੜੇ ਤੇਰੇ ਮਨ ਨੂੰ ਮਚਾ ਰਹੀਆਂ ਨੇ ਨਾ, ਸਾੜ ਰਹੀਆਂ ਨੇ, ਇਹਨਾਂ ਨੂੰ ਦਫਾ ਕਰ। ਹੁਣ ਮਨ ਨੂੰ ਸਾੜ ਕੌਣ ਰਹੀਆਂ ਨੇ? ਪਾਪ ਸਾੜ ਰਹੇ ਨੇ। ਮਨ ਨੂੰ ਸਾੜ ਕੌਣ ਰਹੇ ਨੇ? ਪਾਪ ਸਾੜ ਰਹੇ ਨੇ। ਪਾਪਾਂ ਕਰਕੇ ਮਨ ਜਿਹੜਾ ਇਹ ਸੜ ਰਿਹਾ ਹੈ, ਤੇ ਇਹਨਾਂ ਨੂੰ ਦਫਾ ਕਿਵੇਂ ਕੀਤਾ ਜਾਵੇ? ਕਿਲਵਿਖ ਕਾਟੇ ਸਾਧ ਸੰਗ, ਸੰਗਤ ਦੇ ਵਿੱਚ ਆਣ ਕੇ ਨਾ ਸਾਡੇ ਪਾਪ ਕੱਟੇ ਜਾਂਦੇ ਨੇ। ਮਨ ਜਦੋਂ ਸੜਨੋਂ ਹਟ ਜਾਵੇਗਾ, ਸਕੂਨ ਦੇ ਵਿੱਚ, ਸੁੱਖ ਵਿੱਚ ਹੋਏਗਾ, ਨਾਮ ਜਪਿਓ ਹਰ ਨਾਮ ਰੰਗ, ਤੇ ਫਿਰ ਪਰਮਾਤਮਾ ਦੇ ਪ੍ਰੇਮ ਰੰਗ ਦੇ ਵਿੱਚ ਉਸ ਦਾ ਨਾਮ ਜਪਿਆ ਜਾਂਦਾ ਹੈ ਜੀ।
ਗੁਰ ਪ੍ਰਸਾਦ ਬਸੰਤ ਬਨਾ।
ਪ੍ਰਸਾਦ ਦਾ ਅਰਥ ਹੁੰਦਾ ਹੈ ਕਿਰਪਾ। ਪ੍ਰਸਾਦ ਦਾ ਅਰਥ ਹੈ ਕਿਰਪਾ, ਰਹਿਮਤ। ਗੁਰੂ ਦੀ ਕਿਰਪਾ ਦੇ ਨਾਲ, ਗੁਰੂ ਦੀ ਰਹਿਮਤ ਦੇ ਨਾਲ ਬਸੰਤ ਬਣਾ, ਫਿਰ ਆਨੰਦ ਬਣ ਜਾਂਦਾ ਹੈ ਜੀ।
ਚਰਨ ਕਮਲ ਹਿਰਦੈ ਉਰ ਧਾਰੇ, ਸਦਾ ਸਦਾ ਹਰ ਜਸ ਸੁਣਾ।
ਗੁਰੂ ਮਹਾਰਾਜ ਜੀ ਦੇ ਚਰਨਾਂ ਕਮਲਾਂ ਨੂੰ ਹਿਰਦੇ ਦੇ ਅੰਦਰ ਧਾਰਨ ਕਰਨਾ ਹੈ। ਹੁਣ ਕਈਆਂ ਦਾ ਖਿਆਲ ਹੋਏਗਾ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨ ਕਿਵੇਂ ਅਸੀਂ ਅੰਦਰ ਰੱਖ ਲਾਂਗੇ? ਜਿਵੇਂ ਧੰਨ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਨੂੰ ਸੰਗਤਾਂ ਅੰਦਰ ਰੱਖਦੀਆਂ ਸਨ, ਉਵੇਂ ਇੱਕ ਵਾਰੀ ਸੰਗਤ ਦਾ ਇਕੱਠ ਹੋਇਆ ਹੈ, ਗੁਰੂ ਮਹਾਰਾਜ ਜੀ ਨੇ ਕਈ ਦਿਨ ਰਹਿ ਕੇ ਕੀਰਤਨ ਕਰਵਾਇਆ ਹੈ ਤੇ ਸੰਗਤ ਨੇ ਬੇਨਤੀ ਕੀਤੀ, ਸੱਚੇ ਸਤਿਗੁਰ ਤੁਸੀਂ ਚੱਲੇ ਹੋ ਤੇ ਅਸੀਂ ਹੁਣ ਤੁਹਾਡੇ ਬਿਨਾਂ ਨਹੀਂ ਰਹਿ ਸਕਦੇ। ਫਿਰ ਗੁਰੂ ਨਾਨਕ ਦੇਵ ਜੀ ਨੇ ਉੱਥੇ ਬੜਾ ਸੁੰਦਰ ਸ਼ਬਦ ਉਚਾਰਨ ਕੀਤਾ ਹੈ, ਨਾਵੇ ਅੰਦਰ ਹੋ ਵਸਾ। ਗੁਰੂ ਨਾਨਕ ਦੇਵ ਜੀ ਕਹਿੰਦੇ ਮੇਰਾ ਵਾਸਾ ਨਾਮ ਦੇ ਵਿੱਚ ਹੈ। ਨੌ ਵਸੇ ਮਨ, ਨਾਮ ਨੂੰ ਮਨ ਦੇ ਵਿੱਚ ਵਸਾਣਾ। ਜਿਸ ਚੀਜ਼ ਦੇ ਵਿੱਚ ਮੇਰਾ ਵਾਸਾ ਉਹਨੂੰ ਤੂੰ ਆਪਣੇ ਮਨ ਦੇ ਵਿੱਚ ਵਸਾ ਲਾ। ਜਿਵੇਂ ਮਿ-, ਮਿਠਾਸ ਹੈ ਜਿਹੜੀ ਉਹ ਖੰਡ ਦੇ ਵਿੱਚ ਹੈ, ਮਿਠਾਸ ਗੁੜ ਦੇ ਵਿੱਚ ਹੈ, ਗੁੜ ਮੂੰਹ 'ਚ ਪਾ ਲਓ ਮੂੰਹ ਮਿੱਠਾ ਹੋ ਜਾਣਾ। ਮਿਠਾਸ ਹੈ ਜਿਹੜੀ ਉਹ ਗੁੜ ਦੇ ਵਿੱਚ ਹੈ, ਤੇ ਜੇ ਅਸੀਂ ਗੁੜ ਨੂੰ ਮੂੰਹ ਦੇ ਵਿੱਚ ਪਾ ਲਵਾਂਗੇ ਤੇ ਮੂੰਹ ਮਿੱਠਾ ਹੋ ਜਾਣਾ। ਉਸੇ ਤਰ੍ਹਾਂ ਗੁਰੂ ਨਾਨਕ ਦੇਵ ਜੀ ਦਾ ਵਾਸਾ ਨਾਮ ਦੇ ਵਿੱਚ ਹੈ, ਨਾਮ ਅਸੀਂ ਹਿਰਦੇ 'ਚ ਵਸਾ ਲਈਏ, ਗੁਰੂ ਨਾਨਕ ਦੇਵ ਜੀ ਦਾ ਵਾਸਾ ਹੋ ਜਾਣਾ ਹੈ।
ਚਰਨ ਕਮਲ ਹਿਰਦੇ ਔਰ ਧਾਰੇ, ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ। ਇਸ ਤਰ੍ਹਾਂ ਧੰਨ ਗੁਰੂ ਨਾਨਕ ਦੇਵ ਜੀ ਦੇ ਨਾਮ ਨੂੰ ਹਿਰਦੇ ਦੇ ਅੰਦਰ ਵਸਾਈਏ। ਗੁਰੂ ਮਹਾਰਾਜ ਜੀ ਦੇ ਚਰਨ ਕਮਲ ਨੇ। ਸਦਾ ਸਦਾ ਹਰ ਜਸ ਸੁਣਾ, ਤੇ ਸਦਾ ਹੀ ਧੰਨ ਗੁਰੂ ਮਹਾਰਾਜ ਜੀ ਦਾ ਜਸ ਜਿਹੜਾ ਸੁਣਨਾ ਹੈ ਜੀ।
ਰਹਾਉ। ਸਮਰੱਥ ਸੁਆਮੀ ਕਾਰਣ ਕਰਨ।
ਅੱਗੇ ਗੁਰੂ ਮਹਾਰਾਜ ਜੀ ਵਿਸ਼ਰਾਮ ਲਾ ਕੇ ਕਿਰਪਾ ਕਰਦੇ ਨੇ, ਮੇਰਾ ਗੁਰੂ ਸਮਰੱਥ ਹੈ ਤੇ ਸਾਡਾ ਸਾਰਿਆਂ ਦਾ ਮਾਲਕ ਹੈ, ਕਾਰਨ ਕਰਨ, ਸਾਰੇ ਕਾਰਨਾਂ ਨੂੰ ਕਰਨ ਵਾਲਾ ਹੈ। ਗੁਰੂ ਸਮਰੱਥ ਹੈ, ਕੋਈ ਵੀ ਦੁਨੀਆ ਤੇ ਇਸ ਦਾ ਇਸ ਤਰ੍ਹਾਂ ਦਾ ਕਾਰਜ ਨਹੀਂ ਜਿਹੜਾ ਸਾਡੇ ਗੁਰੂ ਤੋਂ ਨਾ ਹੋ ਸਕਦਾ ਹੋਵੇ ਜੀ।
ਮੋਹਿ ਅਨਾਥ ਪ੍ਰਭ ਤੇਰੀ ਸ਼ਰਨ।
ਇਹ ਬੇਨਤੀ ਵਾਲੀ ਤੋਂ ਕਿ ਹੇ ਮੇਰੇ ਸੱਚੇ ਸਤਿਗੁਰੂ, ਮੈਂ ਅਨਾਥ ਹਾਂ। ਅਨਾਥ ਦਾ ਅਰਥ ਹੁੰਦਾ ਜਿਹਦਾ ਕੋਈ ਵੀ ਆਸਰਾ ਨਾ ਹੋਵੇ, ਜਿੰਦੀ ਬਾਂਹ ਫੜਨ ਵਾਲਾ ਕੋਈ ਵੀ ਨਾ ਹੋਵੇ, ਉਸ ਨੂੰ ਅਨਾਥ ਆਖਦੇ ਨੇ। ਹੇ ਵਾਹਿਗੁਰੂ, ਮੈਂ ਅਨਾਥ ਹਾਂ, ਮੇਰੀ ਕੋਈ ਬਾਂਹ ਫੜਨ ਵਾਲਾ ਨਹੀਂ, ਤੇ ਇਸ ਕਰਕੇ ਮੈਂ ਤੇਰੀ ਸ਼ਰਨ ਦੇ ਵਿੱਚ ਆ ਗਿਆ ਹਾਂ ਜੀ।
ਜੀਅ ਜੰਤ ਤੇਰੇ ਆਧਾਰ।
ਜਿਤਨਾ ਵੀ ਕੁਝ ਮੈਂ ਵੇਖਦਾ ਨਾ, ਇਹ ਸਾਰੇ ਤੇਰੇ ਆਸਰੇ ਦੇ ਨਾਲ ਹਨ।
ਕਰ ਕਿਰਪਾ ਪ੍ਰਭ ਲੇਹ ਨਿਸਤਾਰ।
ਤੂੰ ਮੇਰੇ ਤੇ ਕਿਰਪਾ ਕਰ। ਨਿਸਤਾਰ ਦਾ ਅਰਥ ਹੁੰਦਾ ਭਲਾ ਕਰਨਾ। ਤੂੰ ਮੇਰੇ ਤੇ ਕਿਰਪਾ ਕਰ, ਤੇਰੇ ਕਿਰਪੇ ਤੇਰੀ ਕਿਰਪਾ ਦੇ ਨਾਲ ਮੇਰਾ ਭਲਾ ਹੋਏਗਾ। ਕਰ ਕਿਰਪਾ ਪ੍ਰਭ ਲੈ ਨਿਸਤਾਰ, ਤੇਰੀ ਕਿਰਪਾ ਦੇ ਨਾਲ ਮੇਰਾ ਭਲਾ ਹੋਏਗਾ। ਜਦੋਂ ਤੱਕ ਤੂੰ ਕਿਰਪਾ ਨਹੀਂ ਕਰਦਾ, ਰਹਿਮਤ ਨਹੀਂ ਕਰਦਾ, ਮਿਹਰ ਨਹੀਂ ਕਰਦਾ, ਉਦੋਂ ਤੱਕ ਮੇਰਾ ਭਲਾ ਨਹੀਂ ਹੋ ਸਕਦਾ। ਤੇਰੀ ਰਹਿਮਤ ਦੇ ਨਾਲ, ਤੇਰੀ ਕਿਰਪਾ ਦੇ ਨਾਲ, ਤੇਰੀ ਖੁਸ਼ੀ ਦੇ ਨਾਲ ਹੀ ਮੇਰਾ ਭਲਾ ਹੁੰਦਾ ਹੈ ਜੀ।
ਸੁਰ ਨਰ ਭਵ ਖੰਡਨ ਦੁਖ ਨਾਸ ਦੇਵ।
ਭਵ ਖੰਡਨ। ਹੇ ਸੱਚੇ ਸਤਿਗੁਰੂ ਜੀ, ਤੇਰੇ ਅੰਦਰ ਸਮਰੱਥਾ ਹੈ। ਅਸੀਂ ਜਿੱਥੇ ਜੀ ਰਹੇ ਨਾ, ਇਹਨੂੰ ਭਵ ਆਖਦੇ ਨੇ। ਅਸੀਂ ਜਿੱਥੇ ਆਪਣੀ ਜ਼ਿੰਦਗੀ ਦਾ ਬਸਰ ਕਰ ਰਹੇ ਹਾਂ, ਇਹਨੂੰ ਭਵ ਆਖਦੇ ਨੇ। ਤੇ ਭਵ ਦਾ ਅਰਥ ਹੁੰਦਾ ਅੱਗ। ਅਸੀਂ ਅੱਗ ਦੇ ਵਿੱਚ ਜੀ ਰਹੇ ਹਾਂ। ਜਿਵੇਂ ਸਾਡੀ ਜਿਹੜੀ ਸ਼ੁਰੂਆਤ ਏ ਉਹ ਜਠਰਾਗਣ ਤੋਂ ਹੋਈ ਏ, ਉਸ ਅੱਗ ਤੋਂ ਹੋਈ ਏ ਜਿਹਨੂੰ ਮਾਂ ਮਾਂ ਦੇ ਪੇਟ ਦੇ ਵਿੱਚ ਮੰਨਿਆ ਗਿਆ, ਉਹਨੂੰ ਜਠਰਾਗਣ ਆਖਦੇ ਨੇ। ਵਿਦਵਾਨਾਂ ਨੇ ਤਿੰਨ ਚਾਰ ਪ੍ਰਕਾਰ ਦੀ ਅੱਗ ਮੰਨੀ, ਕੋਈ ਤਿੰਨ ਪ੍ਰਕਾਰ ਦੀ ਮੰਨਦਾ, ਕੋਈ ਚਾਰ ਪ੍ਰਕਾਰ ਦੀ ਮੰਨਦਾ। ਇੱਕ ਜਠਰਾਗਣ ਏ ਜੋ ਸਾਡੇ ਪੇਟ ਦੇ ਵਿੱਚ ਹੁੰਦੀ ਏ, ਜਿਹਦੇ ਨਾਲ ਸਾਡਾ ਭੋਜਨ ਜਿਹੜਾ ਨਾ ਉਹ ਗਲਦਾ ਸੜਦਾ ਹਜਮ ਹੁੰਦਾ ਹੈ।
ਇੱਕ ਬੜਵਾ ਨਾਲੇ ਧਰਤੀ ਦੇ ਥੱਲੇ ਸਮੁੰਦਰ ਦੇ ਤਲ ਥੱਲੇ ਮੰਨੀ ਗਈ ਹੈ, ਜਿਹਦੇ ਨਾਲ ਬੱਦਲ ਬਣਦੇ ਨੇ। ਇੱਕ ਬੜਵਾ ਨਲ ਹੈ, ਇਹ ਅੱਗ ਜਿਹੜੀ ਜੰਗਲ ਨੂੰ ਲੱਗ ਗਈ, ਸਾਡੇ ਚੁੱਲ੍ਹਿਆਂ ਦੇ ਵਿੱਚ ਮੱਚਦੀ ਹੈ। ਤੇ ਚੌਥੀ ਅੱਗ ਹੈ ਜਿਹੜੀ ਉਹ ਤ੍ਰਿਸ਼ਨਾ ਦੀ, ਈਰਖਾ ਦੀ, ਦਵੈਸ਼ ਦੀ। ਭਾਵ ਜਿੰਨੀਆਂ ਬੁਰਿਆਈਆਂ ਨੇ ਇਹ ਸਾਰੀਆਂ ਇਕੱਠੀਆਂ ਕਰ ਲਈ, ਜਿਵੇਂ ਛੋਟੀਆਂ ਤੇ ਵੱਡੀਆਂ ਲੱਕੜਾਂ ਘਾਹ ਫੂਸ ਇਕੱਠਾ ਕਰ ਲਈਦਾ ਨਾ, ਤੇ ਜੰਗਲ ਦੇ ਵਿੱਚ ਅੱਗ ਮੱਚ ਜਾਂਦੀ ਜਾਂ ਚੁੱਲ੍ਹਿਆਂ 'ਚ ਅੱਗ ਮੱਚਦੀ ਏ, ਜਿਹਨੂੰ ਬੜਵਾਨਲ ਕਹਿੰਦੇ ਨੇ। ਇਸੇ ਤਰ੍ਹਾਂ ਸਾਰੀਆਂ ਬੁਰਿਆਈਆਂ, ਸਾਰੇ ਔਗਣ ਇਕੱਠੇ ਕਰ ਲਈਏ ਨਾ, ਤੇ ਇਹ ਅੱਗ ਜਿਹੜੀ ਇਹ ਬਣਦੀ, ਇਹਨੂੰ ਤ੍ਰਿਸ਼ਨਾ ਦੀ, ਈਰਖਾ ਦੀ, ਦਵੈਸ਼ ਦੀ, ਬੁਰਿਆਈਆਂ ਦੀ ਅੱਗ ਆਖ ਲਓ। ਭਵ ਖੰਡਨ। ਹੁਣ ਇੱਥੇ ਜਿਹੜੀ ਤਿੰਨ ਪ੍ਰਕਾਰ ਦੀ ਅੱਗ ਏ ਉਹਨੂੰ ਪਾਸੇ ਕਰ ਲਓ ਤੇ ਜਿਹੜੀ ਬੁਰਿਆਈਆਂ ਦੀ ਅੱਗ ਏ ਨਾ ਉਹਨੂੰ ਭਵ ਆਖਦੇ ਨੇ। ਭਵ ਖੰਡਨ, ਹੇ ਮੇਰੇ ਸੱਚੇ ਸਤਿਗੁਰੂ ਜੀ, ਜਿਹੜੀ ਬੁਰਿਆਈਆਂ ਦੀ ਅੱਗ ਏ ਨਾ ਉਹਨੂੰ ਤੂੰ ਨਾਸ ਕਰਨ ਵਾਲਾ ਹੈ। ਖੰਡਨ ਦਾ ਅਰਥ ਹੁੰਦਾ ਨਾਸ ਕਰਨਾ, ਕਿਉਂਕਿ ਜੇ ਮਨੁੱਖ ਦੇ ਅੰਦਰ ਬੁਰਿਆਈਆਂ ਹੀ ਰਹਿ ਗਈਆਂ, ਉਹ ਬੁਰਾ ਹੀ ਰਹਿ ਗਿਆ, ਤੇ ਫਿਰ ਉਹ ਸੰਤ ਨਹੀਂ ਬਣ ਸਕਦਾ, ਭਗਤ ਨਹੀਂ ਬਣ ਸਕਦਾ, ਪਰਮਾਤਮਾ ਦਾ ਪਿਆਰਾ ਨਹੀਂ ਬਣ ਸਕਦਾ। ਤੇ ਇਹ ਬੁਰਿਆਈਆਂ ਦੀ ਅੱਗ ਨੂੰ ਪਰਮਾਤਮਾ ਨਾਸ ਕਰਦਾ ਹੈ। ਦੁੱਖ ਨਾਸ ਦੇਵ, ਤੇ ਦੁੱਖਾਂ ਦਾ ਨਾਸ ਕਰਨ ਵਾਲਾ ਦੇਵ ਆਦਿ ਦੇਵ ਸਾਡਾ ਗੁਰੂ ਹੈ ਜੀ।
ਸੁਰ ਨਰ ਮੁਨ ਜਨ ਤਾ ਕੀ ਸੇਵ।
ਜਿਤਨੇ ਨੇ ਸਾਰੀ ਉਸ ਪਰਮਾਤਮਾ ਦੀ, ਮੇਰੇ ਗੁਰੂ ਦੀ ਸੇਵਾ ਕਰਦੇ ਨੇ। ਸੁਰ ਦੇਵਤੇ, ਨਰ ਮਨੁੱਖ, ਮੁਨ ਮੁਨੀ ਜਨ, ਇਹ ਸਾਰੇ ਹੀ ਮੇਰੇ ਵਾਹਿਗੁਰੂ ਦੀ, ਮੇਰੇ ਗੁਰੂ ਦੀ ਸੇਵਾ ਦੇ ਵਿੱਚ ਹਨ।
ਧਰਨ ਆਕਾਸ ਜਾ ਕੀ ਕਲਾ ਮਾਹੇ।
ਕਲਾ ਕਹਿੰਦੇ ਨੇ ਗੁਣ ਨੂੰ। ਕਿਸੇ ਦੇ ਅੰਦਰ ਗੁਣ ਹੈ, ਉਹ ਬੜੀ ਸੋਹਣੀ ਚਿੱਤਰਕਾਰੀ ਕਰ ਲੈਂਦਾ ਹੈ। ਕਿਸੇ ਦੇ ਅੰਦਰ ਗੁਣ ਹੈ, ਬੜਾ ਸੋਹਣਾ ਸੰਗੀਤ ਕਰਦਾ ਹੈ। ਕਿਸੇ ਦੇ ਅੰਦਰ ਗੁਣ ਹੈ, ਬੜਾ ਸੋਹਣਾ ਪਾਠ ਕਰਦਾ ਹੈ। ਸਾਰੇ ਗੁਣ ਨੇ ਜਿਹੜੇ ਨੂੰ ਕਲਾ ਆਖਦੇ ਨੇ। ਕਿਸੇ ਦੇ ਅੰਦਰ ਕੋਈ ਕਲਾ ਏ, ਕਿਸੇ ਦੇ ਅੰਦਰ ਕੋਈ ਕਲਾ ਏ, ਕਿਸੇ ਦੇ ਅੰਦਰ ਗੁਣ ਏ, ਕਲਾ ਏ, ਉਹ ਗੱਲ ਬੜੀ ਸੋਹਣੀ ਕਰਦਾ ਏ। ਹੁਣ ਇੱਥੇ ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਜਿਹੜਾ ਧਰਤੀ ਤੇ ਆਕਾਸ਼ ਏ ਨਾ, ਇਹਨੂੰ ਜੋ ਰੋਕਿਆ ਹੋਇਆ ਹੈ, ਇਹ ਉਸ ਪਰਮਾਤਮਾ ਦੀ ਕਲਾ ਹੈ। ਯਾਨੀ ਉਸ ਵਾਹਿਗੁਰੂ ਦੇ ਵਿੱਚ ਇਹ ਸਮਰੱਥਾ ਹੈ, ਇਹ ਗੁਣ ਹੈ ਕਿ ਇਸ ਤਰ੍ਹਾਂ ਉਹਨੇ ਸਾਰਾ ਕੁਝ ਰੋਕ ਕੇ ਰੱਖਿਆ ਹੋਇਆ ਹੈ ਜੀ।
ਤੇਰਾ ਦੀਆ ਸਭ ਜੰਤ ਖਾਹੇ।
ਤੇ ਉਸ ਪਰਮਾਤਮਾ ਦਾ ਦਿੱਤਾ ਹੋਇਆ ਅਸੀਂ ਸਾਰੇ ਖਾਣ ਵਾਲੇ ਹਾਂ।
ਅੰਤਰ ਜਾਮੀ ਪ੍ਰਭ ਦਇਆਲ।
ਮੇਰਾ ਵਾਹਿਗੁਰੂ ਹੈ ਜਿਹੜਾ, ਇਹ ਅੰਦਰ ਦੀਆਂ ਜਾਣਦਾ ਹੈ। ਅੰਤਰਜਾਮੀ ਪ੍ਰਭ ਦਿਆਲ, ਦਿਆਲ ਦਾ ਅਰਥ ਹੈ ਦਿਆਲੂ ਹੈ, ਕਿਰਪਾਲੂ ਹੈ। ਤੇ ਅੰਤਰਜਾਮੀ ਦਾ ਅਰਥ ਹੁੰਦਾ ਅੰਦਰ ਦੀ ਜਾਣਨ ਵਾਲਾ, ਜਿਹਨੂੰ ਬੋਲ ਕੇ ਆਪਣਾ ਕੋਈ ਵੀ ਦੁੱਖ ਹੈ ਜਿਹੜਾ ਉਹ ਦੱਸਣ ਦੀ ਲੋੜ ਨਾ ਪਵੇ, ਉਹਨੂੰ ਅੰਤਰਜਾਮੀ ਆਖਦੇ ਨੇ।
ਜਿਹਨੂੰ ਬੋਲ ਕੇ ਆਪਣਾ ਦੁੱਖ ਹੈ ਜਿਹੜਾ ਉਹ ਨਾ ਦੱਸਣਾ ਪਵੇ, ਜਿਹੜਾ ਸਾਡੇ ਅੰਦਰ ਦੀ ਗੱਲ ਨੂੰ ਬੁੱਝ ਲਵੇ, ਉਹਨੂੰ ਅੰਤਰਜਾਮੀ ਆਖਦੇ ਨੇ। ਇਸ ਤਰ੍ਹਾਂ ਦੀ ਸਮਰੱਥਾ ਰੱਖਣ ਵਾਲਾ ਮੇਰਾ ਅਕਾਲ ਪੁਰਖ ਵਾਹਿਗੁਰੂ ਹੈ ਜੀ।
ਆਪਣੇ ਦਾਸ ਕੋ ਨਦਰ ਨਿਹਾਲ।
ਨਦਰ ਨਿਹਾਲ ਦਾ ਅਰਥ ਹੁੰਦਾ ਨਿਗਾਹ ਦੇ ਨਾਲ ਹੀ ਨਿਹਾਲ ਕਰ ਦੇਣਾ। ਨਿਹਾਲ ਦਾ ਅਰਥ ਹੈ ਸਾਰੇ ਪ੍ਰਕਾਰ ਦੇ ਸੁੱਖ ਕਿਸੇ ਦੀ ਝੋਲੀ ਵਿੱਚ ਪਾ ਦੇਣੇ, ਉਹਨੂੰ ਕਹਿੰਦੇ ਨੇ ਨਿਹਾਲ। ਜਿਤਨੇ ਪ੍ਰਕਾਰ ਦੇ ਵੀ ਸੁੱਖ ਨੇ ਨਾ, ਜਦੋਂ ਕਿਸੇ ਦੀ ਝੋਲੀ 'ਚ ਪੈ ਜਾਂਦੇ ਨੇ ਉਹ ਨਿਹਾਲ ਹੋ ਜਾਂਦਾ ਹੈ, ਖੁਸ਼ਹਾਲ ਹੋ ਜਾਂਦਾ ਹੈ, ਉਹਦੇ ਅੰਦਰ ਆਨੰਦ ਵੱਜ ਜਾਂਦਾ ਹੈ। ਜਿਵੇਂ ਕੋਈ ਬੜਾ ਭੁੱਖਾ ਹੈ ਤੇ ਗਰੀਬ ਵੀ ਬੜਾ ਹੈ, ਕੋਈ ਸਾਧਨ ਵੀ ਨਹੀਂ, ਕੋਈ ਆਸਰਾ ਵੀ ਨਹੀਂ, ਤੇ ਉਹਨੂੰ ਕੋਈ ਆਵਾਜ਼ ਮਾਰ ਕੇ ਆਖੇ ਨਾ, ਉਹਦੀ ਹਾਲਤ ਨੂੰ ਵੇਖ ਕੇ, ਹੁਣ ਵੇਖਿਆ ਉਹਦੀ ਹਾਲਤ ਨੂੰ, ਬੜੀ ਬੁਰੀ ਹਾਲਤ ਏ, ਜਿਹਨੇ ਵੇਖਿਆ ਉਹਨੇ ਆਵਾਜ਼ ਮਾਰ ਲਈ ਹੈ, ਗੁਰਮੁਖਾ ਉਰੇ ਆ, ਉਹ ਆ ਗਿਆ ਹੈ, ਬਹਿ ਜਾ ਤੈਨੂੰ ਪ੍ਰਸ਼ਾਦਾ ਛਕਾਉਂਦੇ ਹਾਂ। ਜਲ ਛਕਾਇਆ, ਪ੍ਰਸ਼ਾਦਾ ਛਕਾਇਆ ਹੈ, ਤੇ ਹੁਣ ਕਿਵੇਂ ਨਿਹਾਲ ਹੋਇਆ ਹੈ? ਨਿਗਾਹ ਦੇ ਨਾਲ। ਉਹਦੀ ਨਿਗਾਹ ਪੈ ਗਈ, ਉਹਦੀ ਨਿਗਾਹ ਨੇ ਉਸ ਦੇ ਦੁੱਖ ਵੇਖੇ, ਉਸ ਦੇ ਦੁੱਖਾਂ ਨੂੰ ਦੂਰ ਕਰਨ ਦੇ ਲਈ ਉਸਨੇ ਫਿਰ ਉਸ ਨੂੰ ਪ੍ਰਸ਼ਾਦਾ ਪਾਣੀ ਛਕਾ ਦਿੱਤਾ। ਇਹਨੂੰ ਆਖਦੇ ਨੇ ਨਦਰ ਨਿਹਾਲ। ਗੁਰੂ ਦੀ ਸੇਵਾ ਕਰਦਿਆਂ ਕਰਦਿਆਂ, ਕਿਉਂਕਿ ਗੁਰੂ ਅੰਤਰਜਾਮੀ ਏ, ਜਦੋਂ ਇਸ ਤਰ੍ਹਾਂ ਗੁਰੂ ਸਾਡੇ ਦੁੱਖ ਨੂੰ ਵੇਖਦਾ ਨਾ, ਗੁਰੂ ਦੀ ਸੇਵਾ ਕਰਦਿਆਂ ਕਰਦਿਆਂ ਜਦੋਂ ਗੁਰੂ ਸਾਡੇ ਦੁੱਖ ਨੂੰ ਵੇਖਦਾ ਤੇ ਫਿਰ ਗੁਰੂ ਮਹਾਰਾਜ ਜੀ ਕਿਰਪਾ ਕਰਦੇ ਨੇ, ਵੇਖ ਕੇ ਸਾਡੇ ਸਾਰੇ ਦੁੱਖ ਨੇ ਜਿਹੜੇ ਉਹਨਾਂ ਨੂੰ ਦੂਰ ਕਰ ਦਿੰਦੇ ਹਨ ਜੀ।
ਕਰ ਕਿਰਪਾ ਮੋਹਿ ਦੇਹੋ ਦਾਨ।
ਹੇ ਵਾਹਿਗੁਰੂ ਸਾਡੇ ਤੇ ਕਿਰਪਾ ਕਰ, ਸਾਨੂੰ ਦਾਨ ਦੇ। ਇਹ ਨਾ ਦਾਨ ਸ਼ਬਦ ਕੱਲ੍ਹ ਵੀ ਆਇਆ ਸੀ ਤੇ ਦਾਸ ਨੇ ਇਹਦੇ ਤੇ ਥੋੜ੍ਹਾ ਜਿਹਾ ਟਾਈਮ ਲਾਇਆ ਸੀ। ਅੱਜ ਵੀ ਇਹ ਸ਼ਬਦ ਤੇ ਆਪਾਂ ਥੋੜ੍ਹਾ ਜਿਹਾ ਟਾਈਮ ਲਾਵਾਂਗੇ ਤਾਂ ਕਿ ਸਾਡੀ ਯਾਦਾਸ਼ਤ ਤੇ ਜਿਹੜੀ ਉਹ ਪੱਕੀ ਹੋ ਜਾਵੇ। ਦਾਨ ਕੀ ਹੁੰਦਾ ਹੈ? ਜਿਹੜੀ ਚੀਜ਼ ਮੁੱਲ ਨਾ ਖਰੀਦੀ ਜਾਵੇ, ਜਿਹਨੂੰ ਕਿਸੇ ਵੀ ਤਰੀਕੇ ਦੇ ਨਾਲ ਪ੍ਰਾਪਤ ਨਾ ਕੀਤਾ ਜਾਵੇ, ਉਹਨੂੰ ਦਾਨ ਆਖਦੇ ਨੇ। ਕਿਵੇਂ ਅੱਜ ਧੰਨ ਗੁਰੂ ਅਮਰਦਾਸ ਜੀ ਦਾ ਅਵਤਾਰ ਦਿਹਾੜਾ ਹੈ। ਧੰਨ ਗੁਰੂ ਅਮਰਦਾਸ ਜੀ ਚੁੱਪ ਚਪੀਤੇ ਧੰਨ ਗੁਰੂ ਅੰਗਦ ਦੇਵ ਜੀ ਦੀ ਸੇਵਾ ਕਰ ਰਹੇ ਨੇ। ਧੰਨ ਗੁਰੂ ਅਮਰਦਾਸ ਜੀ ਗੁਰੂ ਅੰਗਦ ਦੇਵ ਜੀ ਦੀ ਚੁੱਪ ਚਪੀਤੇ ਸੇਵਾ ਕਰ ਰਹੇ ਨੇ। ਮਨ ਦੇ ਵਿੱਚ ਕੋਈ ਵੀ ਖਿਆਲ, ਕੋਈ ਵੀ ਵਿਚਾਰ ਨਹੀਂ, ਕੋਈ ਵੀ ਮੰਗ ਨਹੀਂ, ਕੁਝ ਨਹੀਂ ਮੰਗ ਰਹੇ। ਤੇ ਫਿਰ ਸੇਵਾ ਕਰਦਿਆਂ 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 ਇੱਕ ਦਿਨ ਇਹਨਾਂ ਦਾ ਪੈਰ ਏ ਜਿਹੜਾ ਉਹ ਜਲਾਹੇ ਦੇ ਕਿੱਲੇ ਦੇ ਨਾਲ ਟਕਰਾ ਕੇ ਤੇ ਇਹ ਥੋੜ੍ਹਾ ਥਿੜਕ ਗਏ। ਤੇ ਜਲਾਈ ਨੇ ਜਲਾਹੀ ਨੇ ਪੁੱਛਿਆ ਕੌਣ ਏ? ਤੇ ਜਲਾਹੀ ਆਖਦੀ ਏ ਅਮਰੂ ਏ ਨਥਾਣਾ।
ਜਦੋਂ ਜਲਾਈ ਨੇ ਆਖਿਆ ਨਾ ਅਮਰੂ ਨਥਾਣਾ ਏ, ਤੇ ਧੰਨ ਗੁਰੂ ਅਮਰਦਾਸ ਜੀ ਨੇ ਸੁਣ ਲਿਆ। ਉਹਨਾਂ ਨੇ ਕਿਹਾ ਅਸੀਂ ਤਾਂ ਥਾਂ ਵਾਲੇ ਆਂ, ਝੱਲੀਏ। ਹੁਣ ਇਹ ਝੱਲੀਏ ਸ਼ਬਦ ਕਿੱਥੋਂ ਕੰਮ ਕਰਦਾ ਹੈ? ਆਇਆ ਤਾਂ ਹੈ ਜ਼ਬਾਨ ਤੋਂ, ਰਸਨਾ ਤੋਂ। ਹੁਣ ਇਹ ਝੱਲੀਏ ਸ਼ਬਦ ਨੇ ਕੰਮ ਕਰ ਦਿੱਤਾ, ਉਹ ਝੱਲੀ ਹੋ ਗਈ, ਕਮਲੀ ਹੋ ਗਈ ਹੈ। ਇਹ ਕਿੱਥੋਂ ਮਿਲਿਆ? ਦਾਨ ਤੋਂ। ਝੱਲੀਏ ਸ਼ਬਦ ਤੁਸੀਂ ਵੀ ਆਖ ਲਓ, ਕੋਈ ਕਮਲਾ ਨਹੀਂ ਹੋਏਗਾ। ਮੈਂ ਵੀ ਆਖ ਲਵਾਂ, ਕੋਈ ਕਮਲਾ ਨਹੀਂ ਹੋਏਗਾ, ਕਿਉਂਕਿ ਸਾਨੂੰ ਇਹ ਦਾਨ ਅਜੇ ਮਿਲਿਆ ਨਹੀਂ। ਇਹ ਦਾਨ ਹੈ ਜਿਹੜਾ ਇਹ ਅਜੇ ਮਿਲਿਆ ਨਹੀਂ, ਨਾ ਸਾਡੇ ਤੋਂ ਉਨੀ ਸੇਵਾ ਕਮਾਈ ਗਈ ਏ ਤੇ ਨਾ ਹੀ ਸਾਨੂੰ ਇਹ ਦਾਨ ਹੈ ਜਿਹੜਾ ਅਜੇ ਮਿਲਿਆ ਏ। ਇਹਨੂੰ ਦਾਨ ਆਖਦੇ ਨੇ, ਗੁਰਬਾਣੀ ਦੇ ਅੰਦਰ ਇਹਨੂੰ ਦਾਨ ਆਖਿਆ ਏ। ਸੇਵਾ ਕਰਦਿਆਂ ਕਰਦਿਆਂ, ਸੇਵਾ ਕਰਦਿਆਂ ਕਰਦਿਆਂ ਬਿਨਾਂ ਮੰਗੇ ਤੋਂ, ਬਿਨਾਂ ਕਾਮਨਾ ਤੋਂ, ਬਿਨਾਂ ਇੱਛਾ ਤੋਂ, ਬਿਨਾਂ ਵਾਸਨਾ ਤੋਂ ਗੁਰੂ ਕਿਰਪਾ ਕਰ ਦੇਵੇ, ਕੋਈ ਅਵਸਥਾ ਸਾਨੂੰ ਪ੍ਰਾਪਤ ਹੋ ਜਾਵੇ, ਕੋਈ ਸਮਰੱਥਾ ਸਾਨੂੰ ਪ੍ਰਾਪਤ ਹੋ ਜਾਵੇ, ਸਾਡੇ ਮੂੰਹ ਦੇ ਵਿੱਚੋਂ ਨਿਕਲੇ ਹੋਏ ਜਿਹੜੇ ਬੋਲ ਨੇ ਉਹ ਪੂਰੇ ਹੋਣ ਲੱਗ ਜਾਣ, ਤੇ ਇਹ ਦਾਨ ਦੇ ਵਿੱਚ ਮਿਲਿਆ ਸਾਨੂੰ। ਮੇਰੇ ਖਿਆਲ ਗੱਲ ਅੱਜ ਪਕੜ ਵਿੱਚ ਆ ਗਈ ਹੋਣੀ ਹੈ, ਕੱਲ੍ਹ ਵੀ ਇੰਨੀ ਗੱਲ ਨਹੀਂ ਸੀ ਬਣੀ। ਸੋ ਧੰਨ ਗੁਰੂ ਮਹਾਰਾਜ ਜੀ ਇੱਥੇ ਰਹਿਮਤ ਕਰਦੇ ਨੇ, ਆਪਣੇ ਦਾਸ ਕੋ, ਆਪਣੇ ਦਾਸ ਨੂੰ ਕਰ ਕਿਰਪਾ ਮੋਇ ਦੇਹੋ ਦਾਨ। ਹੁਣ ਇੱਥੇ ਦਾਨ ਨੇ, ਦਾਨ ਹੈ ਜਿਹੜਾ ਗੁਰੂ ਮਹਾਰਾਜ ਜੀ ਇਹ ਦਾਨ ਮੰਗਦੇ ਨੇ ਕਿ ਸਾਡੀ ਅਵਸਥਾ ਬਣ ਜਾਵੇ, ਸਾਨੂੰ ਨਾਮ ਦੇ, ਤੇਰਾ ਸਿਮਰਨ ਕਰਕੇ, ਤੇਰਾ ਨਾਮ ਜਪ ਕੇ ਸਾਡੀ ਵੀ ਇਹ ਅਵਸਥਾ ਬਣ ਜਾਵੇ ਜੀ।
ਜਪ ਜੀਵੈ ਨਾਨਕ ਤੇਰੋ ਨਾਮ।
ਸਾਨੂੰ ਤੇਰਾ ਨਾਮ ਹੈ ਜਿਹੜਾ ਇਹ ਦਾਨ ਦੇ ਵਿੱਚ ਮਿਲ ਜਾਵੇ ਤੇ ਤੇਰੇ ਨਾਮ ਨੂੰ ਜਪ ਕੇ, ਤੇਰੇ ਨਾਮ ਦਾ ਸਿਮਰਨ ਕਰਕੇ ਅਸੀਂ ਆਪਣਾ ਜਿਹੜਾ ਜੀਵਨ ਹੈ ਨਾ ਉਹ ਸਵਾਰ ਲਈਏ। ਜਪ ਜੀਵੇ, ਜਪ ਕੇ ਜਿਉਣਾ ਕਰੀਏ, ਭਾਵ ਜੀਵਨ ਨੂੰ ਸਵਾਰ ਲਈਏ ਤੇਰੇ ਨਾਮ ਨੂੰ ਜਪ ਕੇ, ਤੇਰੇ ਨਾਮ ਦੇ ਨਾਲ ਜੁੜ ਕੇ। ਇਤਨੀ ਕੁ ਸੇਵਾ ਆਪ ਸੰਗਤਾਂ ਨੇ ਪ੍ਰਵਾਨ ਕਰਨੀ। ਸੱਚੇ ਸਤਿਗੁਰ ਧੰਨ ਗੁਰੂ ਅਰਜਨ ਦੇਵ ਜੀ ਦਾ ਕੋਟਨ ਕੋਟ।